ਜੁਲਾਈ ਦਾ ਮਹੀਨਾ ਹੈ, ਸੂਰਜ ਆਪਣੀ ਤਪਸ਼ ਵਹਾ ਰਿਹਾ ਹੈ। ਦੁਪਹਿਰ ਵੇਲੇ ਸਭ ਪਾਸੇ ਚੁੱਪ ਛਾਈ ਹੈ, ਲੇਕਿਨ ਇਸ ਸ਼ਾਂਤੀ ਨੂੰ ਤੋੜਦਿਆਂ ਇੱਕ ਬਿਜਲੀ ਵਰਗੀ ਤੇਜ਼ ਆਵਾਜ਼ ਥਾਣੇ ਦੇ ਵਿੱਚੋਂ ਬਾਹਰ ਆਈ। ਇੱਕ ਜ਼ੋਰਦਾਰ ਥੱਪੜ ਇੱਕ ਨਿਹੰਗ ਸਿੰਘ ਦੀ ਗੱਲ੍ਹ ਤੇ ਰੱਖਿਆ ਗਿਆ। ਇਹ ਨਿਹੰਗ ਸਿੰਘ ਕੋਈ ਆਮ ਇਨਸਾਨ ਨਹੀਂ ਹੈ, ਕੋਈ ਆਮ ਨਿਹੰਗ ਨਹੀਂ ਹੈ। ਉੱਚੇ ਲੰਬੇ ਕੱਦ ਦਾ ਮਾਲਕ, ਲੰਬੇ ਤਕੜੇ ਸਰੀਰ ਵਾਲਾ ਅਚਾਨਕ ਹੀ ਆਪਣੇ ਗੱਲ੍ਹ ਨੂੰ ਸਹੀ ਕਰਦਾ ਹੈ, ਮੂੰਹ ਨੂੰ ਘੁਮਾਉਂਦਾ ਹੈ, ਇਹ ਦੇਖਣ ਲਈ ਵੀ ਸਾਹਮਣੇ ਕਿਹੜਾ ਨਾਲਾਇਕ ਬਦਦਿਮਾਗ ਹੈ ਜਿਸ ਨੇ ਉਸ ਤੇ ਥੱਪੜ ਮਾਰ ਦਿੱਤਾ ਹੈ। ਅਚਾਨਕ ਜਿਵੇਂ ਸਾਹਮਣੇ ਦੇਖਿਆ ਨਾ, ਤਾਂ ਸਾਹਮਣੇ ਕੋਈ ਹੋਰ ਨਹੀਂ, ਸਾਹਮਣੇ ਬਲਰਾਮ ਯਾਦਵ ਹੈ, ਕੋਈ ਆਮ ਇਨਸਾਨ ਨਹੀਂ, ਇਸ ਥਾਣੇ ਦਾ SHO, ਜਿਸ ਨੇ ਨਿਹੰਗ ਸਿੰਘ ਦੀ ਗੱਲ੍ਹ ਤੇ ਬੇਵਜ੍ਹਾ ਥੱਪੜ ਜੜ ਦਿੱਤਾ ਹੈ। ਨਿਹੰਗ ਸਿੰਘ ਨੂੰ ਸ਼ੱਕ ਤਾਂ ਉਦੋਂ ਹੋ ਗਿਆ ਸੀ, ਜਿਵੇਂ ਉਹ ਅੰਦਰ ਆਇਆ ਤਾਂ ਗੇਟ ਤੇ ਖੜੇ ਕਾਂਸਟੇਬਲਾਂ ਨੇ ਉਸ ਨਾਲ ਚੰਗਾ ਵਿਵਹਾਰ ਨਹੀਂ ਕੀਤਾ। ਸ਼ਿਕਾਇਤ ਕਰਨ ਲਈ ਜਿਵੇਂ ਹੀ SHO ਸਾਹਿਬ ਦੇ ਕੋਲ ਗਿਆ, SHO ਸਾਹਿਬ, ਤੁਹਾਡੇ ਇਹ ਕਾਂਸਟੇਬਲ ਮੇਰੀ ਸਿੱਖੀ ਦਾ ਮਜ਼ਾਕ ਉਡਾ ਰਹੇ ਹਨ। ਕਹਿੰਦੇ ਹਨ, ਆਹ ਨੀਲੇ ਰੰਗ ਦਾ ਕੜਾ ਜੋ ਸਿਰ ਤੇ ਰੱਖਿਆ ਹੈ, ਇਸ ਨੂੰ ਉਤਾਰ ਕੇ ਥਾਣੇ ਦੇ ਵਿੱਚ ਆਵਾਂ। ਭਲਾ ਮੈਂ ਪੰਜਾਬ ਦੇ ਵਿੱਚ ਆਪਣੀ ਧਰਤੀ ਤੇ ਬਣੇ ਥਾਣੇ ਦੇ ਵਿੱਚ ਇੱਥੇ ਨਿਹੰਗ ਵਾਲਾ ਬਾਣਾ ਪਾ ਕੇ ਨਹੀਂ ਆ ਸਕਦਾ, ਤਾਂ ਮੈਂ ਹੋਰ ਕਿੱਥੇ ਜਾਵਾਂਗਾ? ਅੱਗੋਂ ਯਾਦਵ ਸਾਹਿਬ ਨੇ ਵੀ ਕਿਸੇ ਦੀ ਨਹੀਂ ਸੁਣੀ। SHO ਨੇ ਇੱਕ ਜ਼ੋਰਦਾਰ ਥੱਪੜ ਉਸ ਦੀ ਗੱਲ੍ਹ ਤੇ ਰੱਖ ਦਿੱਤਾ। ਸਾਰੇ ਹੈਰਾਨ ਹਨ, ਸਭ ਸੁੰਨ ਹੋ ਚੁੱਕੇ ਹਨ। ਜੋ ਪਿੰਡ ਵਾਲੇ ਨਿਆਂ ਦੀ ਉਮੀਦ ਦੇ ਵਿੱਚ ਗੇਟ ਤੇ ਖੜੇ ਸਨ, ਉਹਨਾਂ ਦੀ ਵੀ ਉਮੀਦ ਟੁੱਟ ਚੁੱਕੀ ਹੈ। ਨਿਹੰਗ ਸਿੰਘ ਦੀ ਗੱਲ੍ਹ ਤੇ ਵੱਜਾ ਥੱਪੜ ਉਹਨਾਂ ਨੂੰ ਆਪਣੀ ਗੱਲ੍ਹਾਂ ਤੇ ਮਹਿਸੂਸ ਹੋ ਰਿਹਾ ਹੈ, ਲੇਕਿਨ ਕੋਈ ਕੁਝ ਨਹੀਂ ਕਰ ਸਕਦਾ। ਸਭ ਜਾਣਦੇ ਹਨ SHO ਬਹੁਤ ਕਮੀਨਾ ਹੈ। ਪਹਿਲਾਂ ਵੀ ਇਸਨੇ ਕਈ ਤਰ੍ਹਾਂ ਦੇ ਸਿੱਖਾਂ ਨਾਲ ਭੇਦਭਾਵ ਕੀਤੇ ਹਨ। ਪੰਜਾਬ ਦੀ ਜ਼ਮੀਨ ਤੇ ਰਹਿ ਕੇ ਸਿੱਖਾਂ ਦੇ ਵਿਰੁੱਧ ਬੋਲਦਾ ਹੈ, ਪੰਜਾਬ ਦੀ ਜ਼ਮੀਨ ਤੇ ਰਹਿ ਕੇ ਇਹਨਾਂ ਭੇਦਭਾਵ ਕਰਦਾ ਹੈ। ਅਚਾਨਕ ਹੀ ਨਿਹੰਗ ਸਿੰਘ ਬੋਲ ਉੱਠਦੇ ਹਨ, ਭਲਾ ਮੇਰੇ ਕਿਸ ਗੱਲ ਤੋਂ ਮਾਰਿਆ ਹੈ? ਮੈਂ ਇੱਥੇ ਕਿਹੜਾ ਗੁਨਾਹ ਕੀਤਾ ਹੈ? ਮੈਂ ਵੀ ਪੜ੍ਹਿਆ ਲਿਖਿਆ ਨੌਜਵਾਨ ਹਾਂ, ਲੇਕਿਨ ਜੋ ਤੁਸੀਂ ਕਰ ਰਹੇ ਹੋ ਇਹ ਬਿਲਕੁਲ ਠੀਕ ਨਹੀਂ ਹੈ। SHO ਨੇ ਤੁਰੰਤ ਨਿਹੰਗ ਸਿੰਘ ਨੂੰ ਪਕੜਿਆ, ਥੱਲੇ ਜ਼ਮੀਨ ਤੇ ਪਕੜ ਕੇ ਘਸੀੜ ਰਿਹਾ ਸੀ। ਜਿਵੇਂ ਹੀ ਥਾਣੇ ਦੇ ਅੰਦਰਲੇ ਹਿੱਸੇ ਦੇ ਵਿੱਚ ਲੈ ਗਿਆ, ਨਿਹੰਗ ਸਿੰਘ ਜ਼ਮੀਨ ਤੇ ਪਿਆ ਹੈ, ਜਿਵੇਂ ਆਪਣੇ ਆਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਬਸ ਥੋੜ੍ਹੀ ਦੇਰ ਹੋਰ, ਥੋੜ੍ਹਾ ਸਬਰ ਹੋਰ, ਇਸ SHO ਦੀ ਅੱਜ ਆ ਲੱਗੀ ਹੈ। SHO ਨਹੀਂ ਜਾਣਦਾ ਵੀ ਜਿਸ ਨਾਲ ਉਹ ਦੁਰਵਿਵਹਾਰ ਕਰ ਰਿਹਾ ਹੈ, ਜਿਸ ਨੂੰ ਆਮ ਨਿਹੰਗ, ਆਮ ਗੁਰਸਿੱਖ ਸਮਝ ਕੇ ਉਹ ਇਸ ਤਰ੍ਹਾਂ ਬੇਇੱਜ਼ਤ ਕਰ ਰਿਹਾ ਹੈ, ਉਹ ਆਮ ਨਹੀਂ, ਉਹ ਸ਼ਹਿਰ ਦਾ SP ਸਾਹਿਬ ਹੈ, SP ਫਤਿਹ ਸਿੰਘ। ਜਿਵੇਂ ਹੀ ਫਤਿਹ ਸਿੰਘ ਨੂੰ ਪਤਾ ਲੱਗਿਆ ਵੀ SHO ਇੱਥੇ ਬਹੁਤ ਗਲਤੀਆਂ ਕਰਦਾ ਹੈ, SHO ਠੀਕ ਨਹੀਂ ਹੈ, ਤੁਰੰਤ ਇੱਥੇ ਨਿਹੰਗ ਸਿੰਘ ਦੇ ਭੇਸ ਵਿੱਚ ਉਸ ਦੀ ਪਰਖ ਲੈਣ ਲਈ, ਉਹਨਾਂ ਦੀ ਸ਼ਿਕਾਇਤਾਂ ਦਾ ਨਿਵਾਰਨ ਕਰਨ ਲਈ ਇੱਥੇ ਆਇਆ ਹੈ। ਲੇਕਿਨ ਇੱਥੇ ਆਂਦੇ ਸਾਰ ਜੋ ਨਜ਼ਾਰਾ ਉਸ ਦੀਆਂ ਅੱਖਾਂ ਸਾਹਮਣੇ ਹੈ, ਉਸ ਨੂੰ ਦੇਖ ਕੇ ਵੀ ਅਣਦੇਖਾ ਨਹੀਂ ਕਰ ਸਕਦਾ। ਦੇਖਦੇ ਸਾਰ SP ਸਾਹਿਬ ਨੂੰ ਇੱਕਦਮ ਗੁੱਸਾ ਚੜ੍ਹਿਆ ਹੈ ਵੀ ਇਹ ਮੈਨੂੰ ਜ਼ਮੀਨ ਤੇ ਘਸੀਟ ਰਿਹਾ ਹੈ, ਲੇਕਿਨ ਨਹੀਂ, ਹਜੇ ਥੋੜਾ ਹੋਰ ਜ਼ੁਲਮ ਸਹਿਣਾ ਬਾਕੀ ਹੈ। ਸ਼ਾਇਦ SHO ਦੇ ਬਾਰੇ ਥੋੜੇ ਹੋਰ ਸਬੂਤ ਉਹਨਾਂ ਨੂੰ ਚਾਹੀਦੇ ਹਨ। ਜਿਵੇਂ ਹੀ SHO ਬੋਲਣ ਲੱਗਿਆ ਤਾਂ ਆਰਾਮ ਦੇ ਨਾਲ SP ਸਾਹਿਬ ਜ਼ਮੀਨ ਤੇ ਬੈਠੇ ਸੁਣ ਰਹੇ ਹਨ ਵੀ ਆਖਿਰਕਾਰ ਕੀ ਕੀ ਬੋਲਦਾ ਹੈ, ਸੁਣਿਆ ਤਾਂ ਸਹੀ, ਇਸ ਦੀ ਸੋਚ ਕੀ ਹੈ, ਮੇਰੇ ਨਾਲ ਇੰਨਾ ਦੁਰਵਿਵਹਾਰ ਕਰ ਕਿਉਂ ਰਿਹਾ ਹੈ, ਇਸ ਦੇ ਪਿੱਛੇ ਦੀ ਵਜ੍ਹਾ ਜਾਣਨੀ ਚਾਹੀਦੀ ਹੈ। SP ਸਾਹਿਬ ਨੇ SHO ਦੀ ਗੱਲਾਂ ਨੂੰ ਵਿਚਾਲੇ ਕੱਟਦੇ ਰੋਕਿਆ, ਨਹੀਂ ਨਹੀਂ, ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਮੇਰੇ ਨਾਲ ਇੰਜ ਕਰ ਕਿਉਂ ਰਹੇ ਹੋ? ਮੈਂ ਆਖਿਰਕਾਰ ਕੀਤਾ ਕੀ ਹੈ? ਮੈਂ ਤਾਂ ਇੱਥੇ ਬਸ ਆਪਣੀ ਫਰਿਆਦ ਦੱਸਣ ਆਇਆ ਸੀ। ਅੱਗੋਂ SHO ਨਹੀਂ ਬੋਲਦਾ, ਲੇਕਿਨ ਨਾਲ ਖੜਾ ਕਾਂਸਟੇਬਲ, ਜੋ ਕਿ ਆਪ ਪੰਜਾਬੀ ਹੈ, ਪੰਜਾਬ ਦੀ ਧਰਤੀ ਤੋਂ ਹੈ, ਲੇਕਿਨ ਬੋਲਦਾ ਹੈ, ਓਏ ਕਿੱਧਰ ਕਿਹੜੇ ਮੂੰਹ ਨਾਲ ਫਰਿਆਦ ਲੈ ਕੇ ਆਇਆ ਹੈ? 4 ਰੁਪਈਏ ਲੈ ਕੇ ਆਂਦਾ ਫਿਰ ਤਾਂ ਤੇਰੀ ਗੱਲ ਸੁਣਦੇ, ਇੱਥੇ ਸਿੱਧਾ ਮੂੰਹ ਚੱਕ ਕੇ ਆ ਗਿਆ ਹੈ। ਤੂੰ ਜਾਣਦਾ ਨਹੀਂ SP ਸਾਹਿਬ ਕਿੰਨੇ ਸਖਤ ਹਨ ਤੁਹਾਡੇ ਵਰਗੇ ਭਿੱਖ ਮੰਗਿਆਂ ਦੀ, ਜੋ ਕਿ ਨੀਲਾ ਬਾਣਾ ਪਾ ਕੇ ਕਿਤੇ ਵੀ ਵੜ ਜਾਂਦੇ ਹਨ। ਅਸੀਂ ਉਹਨਾਂ ਵਿੱਚੋਂ ਨਹੀਂ ਜੋ ਤੁਹਾਡੇ ਤੋਂ ਡਰਦੇ ਹਾਂ। ਤੁਹਾਡੀ ਵਰਦੀ ਨਾਲੋਂ ਸਾਡੀ ਵਰਦੀ ਤਕੜੀ ਹੈ। ਨਾਲੇ ਤੁਸੀਂ ਤਾਂ ਕਹਿੰਦੇ ਹੋ ਤੁਸੀਂ ਗੁਰੂ ਦੀ ਫੌਜ ਹੋ, ਅਕਾਲ ਦੀ ਫੌਜ ਹੋ। ਅੱਜ ਅਕਾਲ ਪੁਰਖ ਸਾਡੇ ਇੱਥੇ ਫਰਿਆਦ ਲੈ ਕੇ ਆ ਗਿਆ ਹੈ। ਉਹ ਸ਼ਰਮ ਨਹੀਂ ਆਉਂਦੀ ਤੈਨੂੰ? ਡੁੱਬ ਕੇ ਮਰ ਜਾ ਜਾਂ ਆਪਣਾ ਆਪ ਕਰ। ਇੱਥੇ ਅਮੀਰ ਲੋਕਾਂ ਦੀ ਫਰਿਆਦ ਸੁਣੀ ਜਾਂਦੀ ਹੈ। ਜੇਕਰ 4 ਪੈਸੇ ਜੇਬ ਦੇ ਵਿੱਚ ਹਨ ਤਾਂ ਆ ਜਾ, ਨਹੀਂ ਤਾਂ ਚਲਾ ਜਾ ਇੱਥੋਂ। SP ਸਾਹਿਬ ਸਾਰਾ ਕੁਝ ਸੁਣ ਰਹੇ ਹਨ। ਇੱਕਦਮ ਅਚਾਨਕ ਜਿਵੇਂ ਬੋਲਣ ਲੱਗਦੇ ਹਨ, ਇੰਨੇ ਦੇ ਵਿਚਕਾਰ ਇੱਕ ਬੰਦਾ ਥਾਣੇ ਦੇ ਵਿੱਚ ਆ ਜਾਂਦਾ ਹੈ। ਅਚਾਨਕ ਹੀ ਥਾਣੇਦਾਰ ਨੂੰ ਬੋਲਣ ਲੱਗਦਾ ਹੈ, ਸਾਹਿਬ ਕੁਝ ਗੁੰਡੇ ਮੇਰੀ ਭੈਣ ਨੂੰ ਛੇੜ ਰਹੇ ਹਨ। ਮੈਂ ਪਹਿਲਾਂ ਵੀ 2 ਵਾਰ ਇੱਥੇ ਆਇਆ ਸੀ, ਤੁਹਾਡੇ ਅੱਗੇ ਫਰਿਆਦ ਕਰਕੇ ਗਿਆ ਸੀ, ਲੇਕਿਨ ਕੋਈ ਹੱਲ ਨਹੀਂ ਨਿਕਲਿਆ। ਮੇਰੀ ਭੈਣ ਦਾ ਕਾਲਜ ਜਾਣਾ ਦੁੱਭਰ ਹੋ ਰੱਖਿਆ ਹੈ। ਸਾਹਿਬ ਸਾਡੀ ਸਮੱਸਿਆ ਦਾ ਹੱਲ ਕਰੋ, ਨਹੀਂ ਤਾਂ ਮੇਰੀ ਭੈਣ ਨਵਨੀਤ ਕੌਰ ਕਦੇ ਕਾਲਜ ਨਹੀਂ ਜਾ ਪਾਵੇਗੀ। ਜਿਵੇਂ ਹੀ ਕੌਰ ਸ਼ਬਦ ਸੁਣਿਆ, SHO ਦੀ ਟੋਨ ਬਦਲ ਗਈ। ਤੈਨੂੰ ਪਹਿਲਾਂ ਕਿੰਨੀ ਵਾਰ ਕਿਹਾ ਹੈ ਇੱਥੇ ਐਵੇਂ ਮੂੰਹ ਚੱਕ ਕੇ ਨਾ ਆਇਆ ਕਰ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਸਾਨੂੰ ਤੰਗ ਕਰਦਾ ਹੈ। ਤੈਨੂੰ ਨਹੀਂ ਪਤਾ ਕੱਲ MLA ਸਾਹਿਬ ਦੇ ਘਰੇ ਚੋਰੀ ਹੋਈ ਹੈ, ਉਸ ਦਾ ਅਸੀਂ ਤਫਤੀਸ਼ ਕਰ ਰਹੇ ਹਾਂ, ਉਸ ਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ। ਇਹ ਤੇਰੇ ਵਰਗਿਆਂ ਵਾਸਤੇ ਸਾਡੇ ਕੋਲ ਸਮਾਂ ਨਹੀਂ ਹੈ, ਜਾਂ ਚਲਾ ਜਾ ਇੱਥੋਂ। ਅੱਗੋਂ ਕਾਂਸਟੇਬਲ ਉਸ ਦੇ ਕੰਨ ਦੇ ਵਿੱਚ ਆਖਦਾ ਹੈ ਵੀ ਲਿਆ 20,000 ਰੁਪਇਆ ਲਿਆ, ਜੋ ਵੀ ਤੇਰੀ ਭੈਣ ਨੂੰ ਤੰਗ ਕਰੇਗਾ ਉਸ ਨੂੰ ਅਸੀਂ ਆਪੇ ਦੇਖ ਲਵਾਂਗੇ, SHO ਸਾਹਿਬ ਨੂੰ ਅਸੀਂ ਆਪੇ ਮਨਾ ਲਵਾਂਗੇ। ਜਿਵੇਂ ਹੀ ਉਹ ਗਰੀਬ ਗੁਰਸਿੱਖ ਬੋਲਿਆ ਵੀ ਜੇਕਰ ਮੇਰੇ ਕੋਲ 20,000 ਹੁੰਦੇ, ਜੇਕਰ ਮੇਰੇ ਕੋਲ ਇੰਨਾ ਹੀ ਪੈਸਾ ਹੁੰਦਾ, ਮੈਂ ਤੁਹਾਡੀਆਂ ਮਿੰਨਤਾਂ ਕਿਉਂ ਕੱਢਦੀਆਂ ਸਨ? ਮੈਂ ਆਪੇ ਇਸ ਮਸਲੇ ਨੂੰ ਸੁਲਝਾ ਲੈਂਦਾ। ਮੈਂ ਤਕੜਾ ਨਹੀਂ ਹਾਂ, ਮਾੜਾ ਹਾਂ, ਤਾਂ ਹੀ ਕਰਕੇ ਤੇ ਇੱਥੇ ਆਇਆ ਹਾਂ ਵੀ ਤੁਸੀਂ ਮੈਨੂੰ ਇਨਸਾਫ ਦਿਓਗੇ। ਲੇਕਿਨ ਤੁਸੀਂ ਤਾਂ ਆਪ ਇੱਥੇ ਇਨਸਾਫ ਤੇ ਰਾਖਿਆਂ ਦੀ ਵਰਦੀ ਵਿੱਚ ਤੁਸੀਂ ਆਪ ਲੋਕਾਂ ਨੂੰ ਲੁੱਟ ਕੇ ਖਾਣ ਦੀ ਕੋਸ਼ਿਸ਼ ਕਰ ਰਹੇ ਹੋ, ਸਿਰਫ ਇਸ ਵਾਸਤੇ ਵੀ ਅਸੀਂ ਸਿੱਖ ਹਾਂ ਅਤੇ ਤੁਸੀਂ ਦੂਜੇ ਧਰਮ ਦੇ। ਨਹੀਂ, ਬਿਲਕੁਲ ਗਲਤ ਹੈ। ਇਹ ਸਾਰਾ ਕੁਝ SP ਫਤਿਹ ਸਿੰਘ ਜ਼ਮੀਨ ਤੇ ਪਿਆ ਸੁਣ ਰਿਹਾ ਹੈ। ਅਚਾਨਕ ਹੀ ਬੋਲਣਾ ਚਾਹੁੰਦਾ ਹੈ। ਅਚਾਨਕ ਹੀ ਇਹਨਾਂ ਸਾਰਿਆਂ ਦੇ ਮੂੰਹ ਤੇ ਇੱਕ ਇੱਕ ਕਰਕੇ ਕਈ ਥੱਪੜ ਮਾਰਨਾ ਚਾਹੁੰਦਾ ਹੈ। ਸਾਰਿਆਂ ਦੇ ਮੂੰਹਾਂ ਨੂੰ ਪਕੌੜਾ ਬਣਾਉਣਾ ਚਾਹੁੰਦਾ ਹੈ, ਲੇਕਿਨ ਨਹੀਂ, ਆਪਣੀਆਂ ਭਾਵਨਾਵਾਂ ਤੇ ਕਾਬੂ ਰੱਖਦਾ ਹੈ। ਅੱਗੋਂ SHO ਸਾਹਿਬ ਨੂੰ ਕਹਿੰਦਾ ਹੈ, ਸਾਹਿਬ, ਮਦਦ ਕਰ ਦਿਓ ਨਾ ਗਰੀਬ ਦੀ। ਦੇਖੋ, ਇਸ ਦੀ ਭੈਣ ਕਾਲਜ ਨਹੀਂ ਜਾ ਪਾਉਂਦੀ, ਇਸ ਦੀ ਭੈਣ ਜਿਹੜੀ ਹੈ ਇਹ ਵਿਚਾਰੀ ਕਾਲਜ ਛੱਡ ਜਾਵੇਗੀ, ਉਸ ਤੇ ਕੀ ਗਲਤੀ ਹੈ? ਜੇਕਰ ਤੁਸੀਂ ਉਹਨਾਂ ਬਦਮਾਸ਼ਾਂ ਨੂੰ ਇੱਕ ਵਾਰ ਧਮਕਾ ਦਿਓਗੇ, ਇੱਕ ਵਾਰ ਉਹਨਾਂ ਨੂੰ ਫੋਨ ਕਰ ਦਿਓਗੇ ਜਾਂ ਇੱਕ ਵਾਰ ਉਹਨਾਂ ਨੂੰ ਥਾਣੇ ਵਿੱਚ ਬੁਲਾ ਲਿਓਗੇ, ਸ਼ਾਇਦ ਅੱਗੇ ਤੋਂ ਕਦੇ ਵੀ ਵਿਚਾਰੇ ਦੀ ਭੈਣ ਨਾਲ ਨਾ ਕਰਨਗੇ। ਲੇਕਿਨ SHO ਗੁੱਸੇ ਦੇ ਵਿੱਚ ਆ ਜਾਂਦਾ ਹੈ, ਹੁਣ ਤੂੰ ਦੋ ਕੌੜੀ ਦਾ ਨਿਹੰਗ ਮੈਨੂੰ ਦੱਸੇਂਗਾ ਮੈਨੂੰ ਕੀ ਕਰਨਾ ਚਾਹੀਦਾ ਹੈ ਕੀ ਨਹੀਂ? ਤੂੰ ਹੁਣ ਮੈਨੂੰ ਸਿਖਾਵੇਂਗਾ ਵੀ ਮੈਂ ਆਪਣੀ ਡਿਊਟੀ ਕਿਵੇਂ ਕਰਨੀ ਹੈ, ਕਿਹਨਾਂ ਨੂੰ ਮੈਂ ਫੋਨ ਕਰਨਾ ਹੈ, ਕਿਹਨਾਂ ਨੂੰ ਨਹੀਂ, ਕਿਹਨਾਂ ਨੂੰ ਮੈਂ ਥਾਣੇ ਬੁਲਾਉਣਾ ਹੈ ਅਤੇ ਕਿਹਨਾਂ ਨੂੰ ਨਹੀਂ। ਸ਼ਹਿਰ ਦਾ SP ਹੈ ਜਾਂ ਕੋਈ ਵੱਡਾ ਅਧਿਕਾਰੀ? ਦੱਸ ਮੈਨੂੰ, ਦੱਸ ਤਾਂ ਸਹੀ, ਅੱਜ ਹੋ ਜੇ ਫੈਸਲਾ ਫਿਰ। ਚੱਲ ਇੰਜ ਕਰ, ਦੇਖਦੇ ਹਾਂ ਅੱਜ ਤੇਰੀ ਤਾਕਤ। ਲੈ, ਅੱਜ ਸਾਰੀ ਰਾਤ ਤੂੰ ਇਸ ਲਾਕਅਪ ਦੇ ਵਿੱਚ ਰਹੇਂਗਾ। ਜੇਕਰ ਪਿਓ ਦਾ ਪੁੱਤ ਹੈ, ਹੈ ਤੇਰੇ 'ਚ ਦਮ ਥੋੜਾ ਵੀ ਹੈ, ਥੋੜਾ ਵੀ ਗੁੱਦਾ, ਥੋੜਾ ਵੀ ਜਿਗਰਾ ਤੇਰੇ ਦੇ ਵਿੱਚ, ਤਾਂ ਨਿਕਲ ਕੇ ਦਿਖਾ ਇਸ ਲੋਕਅਪ ਦੇ ਵਿੱਚੋਂ। ਅੱਜ ਦੇਖ ਲੈਨੇ ਹਾਂ ਤੇਰਾ ਰੱਬ ਵੱਡਾ ਜਾਂ ਫਿਰ ਮੇਰਾ। ਇੰਨਾ ਕਹਿ ਕੇ ਉਸ ਨਿਹੰਗ ਨੂੰ SHO ਤੁਰੰਤ ਥਾਣੇ ਦੇ ਵਿੱਚ ਬੰਦ ਕਰ ਦਿੰਦਾ ਹੈ। ਸ਼ਾਮ ਢਲ ਜਾਂਦੀ ਹੈ। ਨਿਹੰਗ ਸਿੰਘ ਉਸ ਲਾਕਅਪ ਦੇ ਵਿੱਚ ਬੰਦ ਹੈ। ਹਨੇਰੇ ਦੀ ਚਾਦਰ ਹੌਲੀ-ਹੌਲੀ ਥਾਣੇ ਤੇ ਉਤਰਨ ਲੱਗੀ ਸੀ। ਜੁਲਾਈ ਦੀ ਗਰਮੀ ਨਾਲ ਸਰੀਰ ਪੂਰੀ ਤਰ੍ਹਾਂ ਨਿਢਾਲ ਹੋ ਚੁੱਕਿਆ ਹੈ। ਬਿਜਲੀ ਦੀਆਂ ਟਿਊਬਲਾਈਟਾਂ ਟਿਮਟਿਮਾ ਰਹੀਆਂ ਹਨ, ਜਿਵੇਂ ਥਾਣੇ ਦੀ ਆਤਮਾ ਖੁਦ ਥੱਕ ਚੁੱਕੀ ਹੋਵੇ। ਨਿਹੰਗ ਸਿੰਘ ਯਾਨੀ SP ਫਤਿਹ ਸਿੰਘ ਨੂੰ ਇੱਕ ਕੋਨੇ ਦੀ ਕੋਠੜੀ ਵਿੱਚ ਬੰਦ ਕਰ ਦਿੱਤਾ ਗਿਆ ਸੀ। ਲੱਕੜ ਦੀ ਪੁਰਾਣੀ ਬੈਂਚ, ਇੱਕ ਟੁੱਟੀ ਚਟਾਈ ਅਤੇ ਬਦਬੂਦਾਰ ਕਮਰਾ, ਇਹ ਹੁਣ ਉਸ ਦੀ ਰਾਤ ਦਾ ਟਿਕਾਣਾ ਸੀ। ਉਸ ਦੇ ਸਰੀਰ ਤੇ ਲਾਠੀ ਦੇ ਨਿਸ਼ਾਨ, ਜੋ ਕਿ ਉਹਨਾਂ ਨੇ ਅੰਦਰ ਧੱਕਦੇ ਵੇਲੇ ਮਾਰੇ ਸਨ, ਹੁਣ ਵੀ ਸਨ, ਪਰ ਉਸ ਦੀਆਂ ਅੱਖਾਂ ਵਿੱਚ ਹੁਣ ਵੀ ਅੱਗ ਸੀ, ਕਿਉਂਕਿ ਉਹ ਇੱਥੇ ਹਾਰ ਮੰਨਣ ਨਹੀਂ, ਇਤਿਹਾਸ ਲਿਖਣ ਆਇਆ ਸੀ। ਹੌਲੀ ਹੌਲੀ ਥਾਣੇ ਦੇ ਵਿੱਚ ਹਲਚਲ ਘੱਟ ਹੋਣ ਲੱਗੀ। ਜ਼ਿਆਦਾਤਰ ਸਿਪਾਹੀ ਆਪਣੇ ਆਪਣੇ ਕੰਮਾਂ ਵਿੱਚ ਲੱਗ ਗਏ। ਕੁਝ ਮੋਬਾਈਲ ਦੇ ਵਿੱਚ ਵੀਡੀਓ ਦੇਖਣ ਲੱਗੇ, ਕੁਝ ਤਾਸ਼ ਖੇਡਦੇ ਦਿਖੇ ਅਤੇ ਕੁਝ ਅੰਦਰ ਦੇ ਕਮਰੇ ਵਿੱਚ ਬੰਦ ਹੋ ਗਏ, ਜਿੱਥੇ ਅਸਲੀ ਖੇਡ ਚੱਲ ਰਿਹਾ ਸੀ। SP ਫਤਿਹ ਸਿੰਘ ਨੇ ਚੁੱਪਚਾਪ ਆਪਣੇ ਕਮਰ ਕੱਸੇ ਵਿੱਚੋਂ ਇੱਕ ਛੋਟੀ ਜਿਹੀ ਚੀਜ਼ ਕੱਢੀ, ਇੱਕ ਮਾਈਕਰੋ ਕੈਮਰਾ। ਇਹ ਉਹੀ ਕੈਮਰਾ ਸੀ ਜਿਸ ਨੂੰ ਉਸਨੇ ਆਪਣੇ ਬਾਣੇ ਦੇ ਅੰਦਰ ਲੁਕਾ ਕੇ ਰੱਖਿਆ ਸੀ ਅਤੇ ਜੋ ਹੁਣ ਤੱਕ ਹਰ ਸੱਟ, ਹਰ ਗਾਲ, ਹਰ ਸੌਦਾ ਅਤੇ ਥਾਣੇਦਾਰ ਬਲਰਾਮ ਸਿੰਘ ਦੇ ਸਿੱਖਾਂ ਪ੍ਰਤੀ ਨਫ਼ਰਤ ਭਰੇ ਸ਼ਬਦਾਂ ਬਿਲਕੁਲ ਰਿਕਾਰਡ ਕਰ ਰਿਹਾ ਸੀ। ਉਦੋਂ ਹੀ ਦੀਵਾਰ ਦੇ ਪਾਰੋਂ ਕੁਝ ਆਵਾਜ਼ਾਂ ਆਉਣ ਲੱਗੀਆਂ। ਉਹ ਹੌਲੀ ਜਿਹੀ ਆਪਣੇ ਬੈਂਚ ਤੋਂ ਉੱਠਿਆ, ਦਰਵਾਜ਼ੇ ਦੀ ਦੀਵਾਰ ਨਾਲ ਕੰਨ ਲਗਾਇਆ। ਆਵਾਜ਼ਾਂ ਸਾਫ਼ ਸੁਣਾਈ ਦੇ ਰਹੀਆਂ ਸਨ। ਵਿਧਾਇਕ ਜੀ ਦਾ ਫੋਨ ਆਇਆ, ਇਸ ਕੁੜੀ ਦੇ ਕੇਸ ਨੂੰ ਦਬਾ ਦਿਓ, ਮੁੰਡਾ ਤਾਂ ਆਪਣਾ ਹੈ, ਦਾਰੂ ਅਤੇ ਇੱਕ ਲਿਫਾਫਾ ਆਇਆ ਹੈ ਉਸ ਦੇ ਬਦਲੇ, ਅਤੇ ਉਹ ਜ਼ਮੀਨ ਵਾਲਾ ਕੇਸ ਸ਼ਰਮਾ ਤੋਂ ਪੈਸੇ ਮਿਲ ਗਏ ਹਨ, 3 ਲੱਖ ਰੁਪਏ ਜਿੱਤੇ ਹਨ, ਅੱਧਾ ਉੱਪਰ ਜਾਏਗਾ, ਬਾਕੀ ਵੰਡ ਲਵਾਂਗੇ ਜਿਵੇਂ ਪਹਿਲਾਂ ਕਰਦੇ ਸੀ। ਨਾਲ ਹੀ ਬਲਰਾਮ ਯਾਦਵ ਦੀ ਆਵਾਜ਼ ਵਿੱਚ ਇੱਕ ਸਿੱਖ ਨੌਜਵਾਨ ਦੇ ਕੇਸ ਨੂੰ ਜਾਣਬੁੱਝ ਕੇ ਖਰਾਬ ਕਰਨ ਦੀਆਂ ਗੱਲਾਂ ਵੀ ਹੋ ਰਹੀਆਂ ਸਨ। ਇਹਨਾਂ ਆਵਾਜ਼ਾਂ ਨੇ ਜਿਵੇਂ SP ਫਤਿਹ ਸਿੰਘ ਦੀਆਂ ਨਸਾਂ ਵਿੱਚ ਅੱਗ ਭਰ ਦਿੱਤੀ। ਉਸਨੇ ਕੈਮਰੇ ਨੂੰ ਦੀਵਾਰ ਦੀਆਂ ਦਰਾਰਾਂ ਵਿੱਚ ਟਿਕਾਇਆ ਅਤੇ ਪੂਰਾ ਸੰਵਾਦ ਰਿਕਾਰਡ ਕਰ ਲਿਆ। ਹੁਣ ਉਸ ਦੇ ਕੋਲ ਵੱਡੇ ਸਬੂਤ ਸਨ ਅਤੇ ਇੱਕ ਅੱਗ ਜੋ ਉਸ ਦੇ ਅੰਦਰ ਬਲ ਰਹੀ ਹੈ। ਰਾਤ ਦੇ 2 ਵਜੇ ਹਨ। ਉਸਨੇ ਹੌਲੀ ਜਿਹੀ ਥਾਣੇ ਦੇ ਪਿਛਲੇ ਦਰਵਾਜ਼ੇ ਵੱਲ ਦੇਖਿਆ, ਜੋ ਅਕਸਰ ਬੰਦ ਨਹੀਂ ਰਹਿੰਦਾ ਸੀ। ਉੱਥੇ ਇੱਕ ਸਿਪਾਹੀ ਘੁਰਾੜੇ ਮਾਰ ਰਿਹਾ ਹੈ। SP ਫਤਿਹ ਸਿੰਘ ਨੇ ਕੈਮਰਾ ਵਾਪਸ ਆਪਣੇ ਬਾਣੇ ਵਿੱਚ ਲੁਕਾ ਲਿਆ ਅਤੇ ਅੱਖਾਂ ਬੰਦ ਕਰ ਲਈਆਂ, ਪਰ ਨੀਂਦ, ਨੀਂਦ ਹੁਣ ਉਸਦੇ ਦੁਸ਼ਮਣ ਦੇ ਕੋਲ ਸੀ। ਸਵੇਰ ਹੁੰਦੇ ਹੀ ਇਹ ਵੀਡੀਓ ਸਿਰਫ ਇੱਕ ਰਿਕਾਰਡਿੰਗ ਨਹੀਂ ਰਹਿਣ ਵਾਲੀ ਸੀ, ਇਹ ਭੂਚਾਲ ਬਣ ਕੇ ਪੂਰੇ ਪੁਲਿਸ ਮਹਿਕਮੇ ਦੀ ਨੀਂਹ ਹਿਲਾ ਦੇਣ ਵਾਲੀ ਸੀ, ਕਿਉਂਕਿ ਅਗਲੀ ਸਵੇਰ ਸ਼ਾਇਦ ਥਾਣੇ ਦੇ ਵਿੱਚ ਅਕਾਲ ਪੁਰਖ ਨਹੀਂ, ਪੂਰਾ ਮਹਿਕਮਾ ਆਉਣ ਵਾਲਾ ਸੀ ਅਤੇ ਉਦੋਂ ਹੀ ਪਤਾ ਲੱਗਦਾ ਵੀ ਨਿਹੰਗ ਸਿੰਘ ਕੌਣ ਹੈ ਅਤੇ ਬਾਕੀ ਸਭ ਕੀ ਹਨ। ਸਵੇਰ ਦੀਆਂ ਪਹਿਲੀਆਂ ਕਿਰਨਾਂ ਜੁਲਾਈ ਦੀ ਤਪਸ਼ ਨਾਲ ਥਾਣੇ ਦੀਆਂ ਦੀਵਾਰਾਂ ਤੇ ਟਕਰਾਈਆਂ ਸਨ, ਪਰ ਉਹ ਸਵੇਰ ਕੁਝ ਵੱਖਰੀ ਸੀ। ਵਾਤਾਵਰਣ ਦੇ ਵਿੱਚ ਅਜੀਬ ਜਿਹੀ ਬੇਚੈਨੀ ਘੁਲੀ ਸੀ, ਜਿਵੇਂ ਹਵਾ ਵੀ ਆਉਣ ਵਾਲੇ ਤੂਫਾਨ ਦੀ ਆਹਟ ਸੁਣ ਚੁੱਕੀ ਹੋਵੇ। ਥਾਣੇ ਦੇ ਗੇਟ ਤੇ ਅਚਾਨਕ ਇੱਕ ਇੱਕ ਕਰਕੇ ਸਫੈਦ ਗੱਡੀਆਂ ਦੀਆਂ ਕਤਾਰਾਂ ਲੱਗਣ ਲੱਗੀਆਂ। ਇੱਕ ਫਾਰਚੂਨਰ, ਫਿਰ ਇੱਕ ਸਰਕਾਰੀ ਐਂਬੈਸਡਰ ਅਤੇ ਫਿਰ ਦੋ ਜੀਪਾਂ ਜਿਸ ਤੇ ਲਿਖਿਆ ਸੀ SP ਜ਼ਿਲ੍ਹਾ ਪ੍ਰਸ਼ਾਸਨ। ਸਿਪਾਹੀ ਹਰਿੰਦਰ, ਜੋ ਰਾਤ ਭਰ ਸੁੱਤਾ ਨਹੀਂ ਸੀ, ਬਾਹਰ ਭੱਜਾ। "ਕੀ ਹੋਇਆ ਸਾਹਿਬ? ਇੰਨੇ ਵੱਡੇ ਵੱਡੇ ਅਫਸਰ, ਕਿਸ ਦੀ ਰੇਡ ਹੈ?" ਉਸ ਨੂੰ ਕੁਝ ਸਮਝ ਨਹੀਂ ਆਇਆ। ਗੁਰਵਿੰਦਰ ਵੀ ਪਿੱਛੋਂ ਆਇਆ, ਅੱਖਾਂ ਮਲਦਾ ਹੋਇਆ, "ਕਿਤੇ ਉਸ ਨਿਹੰਗ ਨੇ ਤਾਂ ਕੁਝ ਨਹੀਂ ਕੀਤਾ?" ਉਦੋਂ ਹੀ ਮੁਖੀ ਦੇ ਕੈਬਿਨ ਦਾ ਦਰਵਾਜ਼ਾ ਖੁੱਲ੍ਹਿਆ ਅਤੇ ਅੰਦਰੋਂ ਨਿਕਲੇ ਆਈਜੀ ਜਸਵੀਰ ਸਿੰਘ, ਇਲਾਕੇ ਦੇ ਸਭ ਤੋਂ ਕੜਕ ਅਫਸਰ, ਸਭ ਤੋਂ ਤਾਕਤਵਰ ਅਫਸਰ। ਉਹਨਾਂ ਨੇ ਕੜਕ ਆਵਾਜ਼ ਵਿੱਚ ਕਿਹਾ, "ਥਾਣੇ ਦੇ ਪੂਰੇ ਸਟਾਫ ਨੂੰ ਲਾਈਨ ਦੇ ਵਿੱਚ ਖੜ੍ਹਾ ਕੀਤਾ ਜਾਵੇ, ਤੁਰੰਤ।" ਹਰ ਪੁਲਿਸ ਮੁਲਾਜ਼ਮ ਸਤਬਧ ਸੀ। ਕੌਣ ਆਇਆ ਹੈ? ਕਿਉਂ ਆਇਆ ਹੈ? ਤਾਂ ਹੀ ਭੀੜ ਵਿੱਚੋਂ ਇੱਕ ਨਿਹੰਗ ਸਿੰਘ ਦੇ ਬਾਣੇ ਵਿੱਚ ਸਜੇ ਆਦਮੀ ਨੇ ਕਦਮ ਅੱਗੇ ਵਧਾਇਆ। ਥੱਪੜਾਂ ਦੀ ਮਾਰ ਨਾਲ ਝੁਕੀ ਕਮਰ ਹੁਣ ਸਿੱਧੀ ਹੋ ਚੁੱਕੀ ਸੀ। ਚਿਹਰੇ ਦੀ ਸਾਦਗੀ ਭਰਿਆ ਭਾਵ ਹੁਣ ਅਥਾਰਟੀ ਵਿੱਚ ਬਦਲ ਚੁੱਕਿਆ ਸੀ ਅਤੇ ਫਿਰ ਉਹ ਨੀਲਾ ਬਾਣਾ ਉੱਥੇ ਸਤਿਕਾਰ ਨਾਲ ਉਤਾਰਿਆ ਗਿਆ। "ਮੈਂ SP ਫਤਿਹ ਸਿੰਘ ਹਾਂ," ਉਸਨੇ ਦ੍ਰਿੜਤਾ ਨਾਲ ਕਿਹਾ, "ਅਤੇ ਕੱਲ੍ਹ ਰਾਤ ਜੋ ਹੋਇਆ, ਉਸ ਦੀ ਇੱਕ ਇੱਕ ਤਸਵੀਰ, ਇੱਕ ਇੱਕ ਸ਼ਬਦ ਹੁਣ ਸਭ ਦੇ ਸਾਹਮਣੇ ਆਵੇਗਾ।" ਸਭ ਦੇ ਚਿਹਰਿਆਂ ਦਾ ਰੰਗ ਉੱਡ ਗਿਆ। ਸਾਰੇ ਹੈਰਾਨ ਰਹਿ ਗਏ। ਹਰਿੰਦਰ, ਗੁਰਵਿੰਦਰ ਅਤੇ SHO Balram Yadav ਬੁੱਤ ਬਣ ਕੇ ਖੜ੍ਹੇ ਸਨ। SP ਫਤਿਹ ਸਿੰਘ ਨੇ ਜੇਬ ਵਿੱਚੋਂ ਛੋਟਾ ਕੈਮਰਾ ਕੱਢਿਆ ਅਤੇ ਆਈਜੀ ਜਸਵੀਰ ਨੂੰ ਸੌਂਪ ਦਿੱਤਾ। ਰਿਕਾਰਡਿੰਗ ਚਾਲੂ ਕੀਤੀ ਗਈ। ਥਾਣੇ ਵਿੱਚ ਸੁੰਨਸਾਨ ਛਾ ਗਿਆ। ਸਪੀਕਰ ਤੋਂ ਗੂੰਜਣ ਲੱਗੀ ਉਹ ਗੱਲਬਾਤ ਜਿਸ ਵਿੱਚ ਰਿਸ਼ਵਤ ਦੀਆਂ ਰਕਮਾਂ ਤੈਅ ਹੋ ਰਹੀਆਂ ਸਨ, ਰਾਜਨੀਤਿਕ ਦਬਾਵਾਂ ਦਾ ਜ਼ਿਕਰ ਸੀ ਅਤੇ ਖਾਸ ਕਰਕੇ ਬਲਰਾਮ ਯਾਦਵ ਦੇ ਸਿੱਖਾਂ ਪ੍ਰਤੀ ਨਿੱਜੀ ਨਫ਼ਰਤ ਭਰੇ ਬੋਲ ਅਤੇ ਇੱਕ ਸਿੱਖ ਨੌਜਵਾਨ ਦੇ ਕੇਸ ਨੂੰ ਜਾਣ ਬੁੱਝ ਕੇ ਵਿਗਾੜਨ ਦੀ ਸਾਜ਼ਿਸ਼। ਹੁਣ ਥਾਣੇ ਦਾ ਅਸਲੀ ਚਿਹਰਾ ਸਾਰਿਆਂ ਦੇ ਸਾਹਮਣੇ ਸੀ। ਆਈਜੀ ਜਸਵੀਰ ਨੇ ਉੱਥੇ ਹੀ ਖੜ੍ਹੇ ਖੜ੍ਹੇ ਹਰਿੰਦਰ, ਗੁਰਵਿੰਦਰ ਅਤੇ SHO Balram Yadav ਨੂੰ ਤੁਰੰਤ ਸਸਪੈਂਡ ਕਰ ਦਿੱਤਾ। ਹੁਕਮ ਦਿੱਤਾ ਗਿਆ ਕਿ ਪੂਰੇ ਥਾਣੇ ਦੀ ਸੁਤੰਤਰ ਜਾਂਚ ਹੋਵੇਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ। ਨਿਹੰਗ ਸਿੰਘ ਦੀ ਚੁੱਪੀ ਹੁਣ ਗੂੰਜ ਬਣ ਚੁੱਕੀ ਸੀ ਅਤੇ ਉਸ ਦਿਨ ਨੀਲੇ ਬਾਣੇ ਦੀ ਵਰਦੀ ਪਹਿਨ ਕੇ ਨਹੀਂ, ਬਲਕਿ ਉੱਥੇ ਵਰਦੀ ਉਤਾਰ ਕੇ ਨਿਆਂ ਦਿਵਾਇਆ। ਥਾਣੇ ਦੇ ਬਾਹਰ ਖੜ੍ਹੇ ਪਿੰਡ ਵਾਲਿਆਂ ਵਿੱਚੋਂ ਇੱਕ ਬਜ਼ੁਰਗ ਯਾਦਵ, ਜੋ ਬਲਰਾਮ ਯਾਦਵ ਤੋਂ ਬਿਲਕੁਲ ਉਲਟ, ਬਹੁਤ ਹੀ ਸ਼ਰੀਫ, ਸਿੱਖਾਂ ਦਾ ਸਤਿਕਾਰ ਕਰਨ ਵਾਲਾ ਸੀ, ਉਸਨੇ ਫੁਸਫੁਸਾਇਆ, "ਸੱਚਮੁੱਚ ਬਾਬਾ ਜੀ ਤਾਂ ਇਨਸਾਫ ਦੇ ਗਿਆ, ਇਹ ਬਲਰਾਮ ਤਾਂ ਸਾਡੇ ਯਾਦਵਾਂ ਦੀ ਕੌਮ ਨੂੰ ਬਦਨਾਮ ਕਰ ਰਿਹਾ ਸੀ। ਥਾਣੇ ਦੀਆਂ ਪਰਛਾਈਆਂ ਤੋਂ ਉੱਠੀ ਚੰਗਿਆੜੀ ਹੁਣ ਮਹਿਕਮੇ ਦੀ ਨੀਂਦ ਤੱਕ ਪਹੁੰਚ ਚੁੱਕੀ ਸੀ। ਪੂਰੇ ਜ਼ਿਲ੍ਹੇ ਦੇ ਵਿੱਚ ਇਹ ਖਬਰ ਅੱਗ ਵਾਂਗ ਫੈਲ ਗਈ। SP ਸਾਹਿਬ ਨਿਹੰਗ ਸਿੰਘ ਬਣ ਕੇ ਥਾਣੇ ਪਹੁੰਚੇ, ਥੱਪੜ ਖਾ ਕੇ ਸੱਚਾਈ ਉਜਾਗਰ ਕੀਤੀ। ਲੋਕਲ ਨਿਊਜ਼ ਚੈਨਲਾਂ ਦੀਆਂ ਹੈਡਲਾਈਨਾਂ ਚੱਲੀਆਂ, ਨਿਹੰਗ ਨਹੀਂ ਬਹਾਦਰ ਨਿਕਲਿਆ SP Fateh Singh ਦਾ ਸਟਿੰਗ ਆਪਰੇਸ਼ਨ। ਥਾਣੇ ਦੀਆਂ ਦੀਵਾਰਾਂ ਹੁਣ ਡਰ ਨਾਲ ਕੰਬ ਰਹੀਆਂ ਸਨ। ਹਰ ਉਹ ਫਾਈਲ ਜਿਸ ਵਿੱਚ ਪੈਸੇ ਲੈ ਕੇ ਕੇਸ ਪਲਟੇ ਗਏ ਸਨ, ਹੁਣ ਜਾਂਚ ਦੇ ਘੇਰੇ ਵਿੱਚ ਸੀ। ਹਰ ਉਹ ਚਿਹਰਾ ਜੋ ਵਰਦੀ ਦੀ ਆੜ ਵਿੱਚ ਸੱਤਾ ਦਾ ਸੌਦਾ ਕਰ ਰਿਹਾ ਸੀ ਅਤੇ ਨਿੱਜੀ ਨਫ਼ਰਤ ਫੈਲਾ ਰਿਹਾ ਸੀ, ਹੁਣ ਬੇਨਕਾਬ ਸੀ। SP Fateh Singh ਇੱਕ ਵਾਰ ਫਿਰ ਆਪਣੀ ਅਸਲ ਵਰਦੀ ਵਿੱਚ ਸਨ। ਛਾਤੀ ਤੇ ਚਮਕਦੇ ਬੈਜ, ਮੱਥੇ ਤੇ ਹਲਕੀ ਪੱਟੀ ਜੋ ਥੱਪੜ ਦੀ ਚੋਟ ਦੀ ਯਾਦ ਸੀ। ਪੁਲਿਸ ਮਹਿਕਮੇ ਦਫ਼ਤਰ ਵਿੱਚ ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਗਿਆ, ਸਿੰਘ ਸਾਹਿਬ, ਸਭ ਕੁਝ ਠੀਕ ਹੈ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਲੇਕਿਨ ਤੁਸੀਂ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਕੇ ਇਹ ਸਭ ਕੀਤਾ ਹੀ ਕਿਉਂ? ਉਹਨਾਂ ਨੇ ਮੁਸਕਰਾ ਕੇ ਜਵਾਬ ਦਿੱਤਾ, ਕਿਉਂਕਿ ਜੇਕਰ ਪੁਲਿਸ ਖੁਦ ਗੂੰਗੀ ਬਹਿਰੀ ਬਣ ਜਾਵੇ ਅਤੇ ਨਿੱਜੀ ਨਫ਼ਰਤ ਦੇ ਆਧਾਰ ਤੇ ਕੰਮ ਕਰੇ ਤਾਂ ਇਨਸਾਫ ਸਿਰਫ ਕਿਤਾਬਾਂ ਵਿੱਚ ਰਹਿ ਜਾਂਦਾ ਹੈ। ਮੈਂ ਕਿਤਾਬਾਂ ਦਾ ਨਹੀਂ, ਜ਼ਮੀਨ ਦਾ ਆਦਮੀ ਹਾਂ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਸਾਰੇ ਮਹਿਕਮੇ ਵਿੱਚ ਇੱਕ ਲਹਿਰ ਜਿਹੀ ਚੱਲ ਗਈ। ਰਾਜ ਸਰਕਾਰ ਨੇ SP Fateh Singh ਨੂੰ ਵਿਸ਼ੇਸ਼ ਵੀਰਤਾ ਸਨਮਾਨ ਨਵਾਜਿਆ। ਥਾਣੇ ਵਿੱਚ ਉਹਨਾਂ ਵੱਲੋਂ ਲਗਾਏ ਗਏ ਰਿਕਾਰਡਿੰਗ ਸਿਸਟਮਾਂ ਨੂੰ ਹੁਣ ਨਿਯਮਾਂ ਅਨੁਸਾਰ ਸਾਰੇ ਥਾਣਿਆਂ ਵਿੱਚ ਲਾਗੂ ਕੀਤਾ ਗਿਆ। ਪਰ ਸਭ ਤੋਂ ਵੱਡੀ ਜਿੱਤ ਉਹ ਸੀ ਜਨਤਾ ਦਾ ਵਿਸ਼ਵਾਸ। ਪਿੰਡ ਵਾਲੇ ਜੋ ਪਹਿਲਾਂ ਥਾਣੇ ਦੇ ਨਾਮ ਤੋਂ ਡਰਦੇ ਸਨ, ਹੁਣ ਕਹਿੰਦੇ ਜਿੱਥੇ ਫਤਿਹ ਸਿੰਘ ਵਰਗਾ ਅਫਸਰ ਹੋਵੇ, ਉੱਥੇ ਇਨਸਾਫ ਖੁਦ ਚੱਲ ਕੇ ਆਉਂਦਾ ਹੈ। ਹਾਂਜੀ ਸਾਧ ਸੰਗਤ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹੋ ਜਿਹੇ ਅਫਸਰਾਂ ਬਾਰੇ? ਕੀ ਕਹਿਣਾ ਚਾਹੋਗੇ ਉਹੋ ਜਿਹੇ SHO ਬਾਰੇ ਜਿਸ ਨੇ ਸਿੱਖਾਂ ਤੋਂ ਨਫ਼ਰਤ ਕੀਤੀ, ਪੰਜਾਬ ਦੀ ਧਰਤੀ ਤੇ ਰਹਿ ਕੇ ਪੰਜਾਬ ਦਾ ਨਮਕ ਖਾਧਾ ਅਤੇ ਬਾਅਦ ਦੇ ਵਿੱਚ ਪੰਜਾਬੀਆਂ ਦੇ ਖਿਲਾਫ ਹੀ ਆਪਣੀ ਵਰਦੀ ਨੂੰ ਵਰਤਿਆ? ਤੁਸੀਂ ਕੀ ਕਹਿਣਾ ਚਾਹੋਗੇ ਪੰਜਾਬ ਦੇ ਵਿੱਚ ਵਧਦੇ ਜੋ ਇਸ ਤਰ੍ਹਾਂ ਦੇ ਵਰਤੀਰੇ ਹਨ, ਇਸ ਤਰ੍ਹਾਂ ਦੀਆਂ ਘਟਨਾਵਾਂ ਭਾਵੇਂ ਇਹ ਬਹੁਤ ਘੱਟ ਹਨ, ਗਿਣੀਆਂ ਚੁਣੀਆਂ ਹਨ, ਲੇਕਿਨ ਫਿਰ ਵੀ ਹਜੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਹਨ। ਹਾਲਾਂਕਿ ਸਾਡੀ ਇਹ ਕਹਾਣੀ ਕਿਸੇ ਪ੍ਰਤੀ ਨਫ਼ਰਤ ਫੈਲਾਉਣ ਦੇ ਲਈ ਨਹੀਂ, ਯਾਦਵਾਂ ਦੇ ਪ੍ਰਤੀ ਜਾਂ ਕਿਸੇ ਵੀ ਪ੍ਰਤੀ ਅਸੀਂ ਕੋਈ ਵੀ ਨਫ਼ਰਤ ਨਹੀਂ ਫੈਲਾਉਂਦੇ। ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਜਿਵੇਂ ਯਾਦਵ ਵੀ ਇਸ ਕਹਾਣੀ ਦੇ ਵਿੱਚ ਦੋ ਹਨ, ਇੱਕ ਯਾਦਵ ਜਿਸ ਨੇ ਜ਼ੁਲਮ ਢਾਇਆ, ਜਿਸ ਦੇ ਮਨ ਦੇ ਵਿੱਚ ਨਫ਼ਰਤ ਭਰੀ ਹੈ, ਦੂਜੇ ਪਾਸੇ ਇੱਕ ਦੂਜਾ ਯਾਦਵ ਜੋ ਕਿ ਇੱਕ ਕਿਰਤੀ ਇਨਸਾਨ ਹੈ ਅਤੇ ਉਸ SHO ਨੂੰ ਨਫ਼ਰਤ ਕਰਦਾ ਹੈ, ਫਤਿਹ ਸਿੰਘ ਦੀ ਸਪੋਰਟ ਕਰਦਾ ਹੈ। ਸਭ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਕਿਸੇ ਵੀ ਕੌਮ ਦੇ ਵਿੱਚ ਚੰਗੇ ਮਾੜੇ ਬੰਦੇ ਲਾਜ਼ਮੀ ਹਨ। ਹਾਂਜੀ, ਆਪਾਂ ਇੱਕ ਦੋ ਨੂੰ ਦੇਖ ਕੇ ਸਾਰਿਆਂ ਨੂੰ ਨਾ ਤਾਂ ਮਾੜਾ ਕਹਿ ਸਕਦੇ, ਨਾ ਹੀ ਚੰਗਾ ਕਹਿ ਸਕਦੇ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਕੀ ਕਹਿਣਾ ਚਾਹੋਗੇ ਫਤਿਹ ਸਿੰਘ ਦੀ ਬਹਾਦਰੀ ਬਾਰੇ? ਉਸਨੇ ਆਪਣੇ ਤੇ ਥੱਪੜ ਸਹੇ, ਆਪਣੇ ਤੇ ਜ਼ੁਲਮ ਢਵਾਇਆ, ਲੇਕਿਨ ਕਿਸ ਵਾਸਤੇ? ਆਮ ਲੋਕਾਂ ਵਾਸਤੇ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਧੰਨਵਾਦ।